ਪੰਜਾਬੀ ਸਿੰਗਰ Rajvir jawanda ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ, ਇਲਾਜ ਸੀ, ਪਰ ਅੱਜ ਦਿਨ ਚੜ੍ਹਦਿਆਂ ਹੀ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ Rajvir jawanda ਦੀ ਮੌਤ ਹੋ ਚੁੱਕੀ ਹੈ। ਫੋਰਟਿਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Rajvir jawanda ਨੇ ਦਮ ਤੋੜ ਦਿੱਤਾ ਹੈ। ਤਾਂ ਮੋਹਾਲੀ ਤੋਂ ਜਲਦੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਉੱਘੇ ਗਾਇਕ Rajvir jawanda, Punjabi industry ਦੇ ਥੰਮ੍ਹ, ਜਿਨ੍ਹਾਂ ਨੇ ਬਹੁਤ ਮਕਬੂਲ ਗਾਣੇ ਜਿਹੜੇ ਆ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਦਿੱਤੇ ਔਰ ਨਾਭਣਾ ਖੱਟਿਆ, ਤਾਂ ਉਹ ਬਾਈਕ ਰਾਈਡਿੰਗ ਤੇ ਹਿਮਾਚਲ ਜਾਂਦੇ ਨੇ, ਬੱਦੀ ਜਾਂਦੇ ਨੇ, ਪਰ ਰਸਤੇ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ। ਅਵਾਰਾ ਪਸ਼ੂਆਂ ਦੇ ਨਾਲ ਉਹਨਾਂ ਦੀ ਬਾਈਕ ਜਿਹੜੀ ਹੈ ਟਕਰਾਉਂਦੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ। ਫਿਰ ਉਹਨਾਂ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਫਿਰ ਉਹਨਾਂ ਨੂੰ ਫੋਰਟਿਸ ਹਸਪਤਾਲ ਸ਼ਿਫਟ ਕਰਨਾ ਪੈ ਗਿਆ। ਜਦੋਂ ਇਹ ਕਿਹਾ ਜਾਂਦਾ ਕਿ ਇੱਕ ਦਿਲ ਦਾ ਦੌਰਾ ਹੋਰ ਪੈ ਜਾਂਦਾ, ਯਾਨੀ ਕਿ ਦੋ ਹਾਰਟ ਅਟੈਕ ਆ ਜਾਂਦੇ ਨੇ, ਸਪਾਈਨ ਇੰਜਰੀ ਹੁੰਦੀ ਹੈ ਔਰ ਦਿਮਾਗ ਦੇ ਵਿੱਚ ਵੀ ਗੁੱਝੀਆਂ ਸੱਟਾਂ ਲੱਗਦੀਆਂ ਨੇ, ਜਿਸ ਦੇ ਨਾਲ ਦਿਮਾਗ ਨੂੰ ਆਕਸੀਜਨ ਪਹੁੰਚਣੀ ਜਿਹੜੀ ਹੈ ਉਹ ਬੰਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਵੈਂਟੀਲੇਟਰ ਤੇ ਰੱਖਿਆ ਜਾਂਦਾ ਹੈ। ਤਾਂ ਲਗਾਤਾਰ ਤੁਹਾਨੂੰ ਦੱਸ ਦਈਏ ਕਿ 11 ਤੋਂ 12 ਦਿਨ Rajvir jawanda ventilator ਤੇ ਰੱਖੇ ਗਏ, ਜਿਸ ਤੋਂ ਬਾਅਦ ਉਹ ਜ਼ਿੰਦਗੀ ਦੀ ਜੰਗ ਹਾਰ ਗਏ। ਹਾਲਾਂਕਿ ਉਹ ਬਹੁਤ ਲੜੇ, 10 ਤੋਂ 11 ਦਿਨ ਵੈਂਟੀਲੇਟਰ ਤੇ ਰਹਿਣਾ ਬਹੁਤ ਵੱਡੀ ਗੱਲ ਹੁੰਦੀ ਹੈ। ਜਦੋਂ ਸਿਹਤ ਚੱਲਦੀ ਰਹੀ, ਜਦੋਂ ਡਾਕਟਰਾਂ ਦੇ ਵੱਲੋਂ ਬੁਲੇਟਿਨ ਜਾਰੀ ਕੀਤਾ ਜਾਂਦਾ ਸੀਗਾ ਤਾਂ ਉਹ ਕਹਿੰਦੇ ਸਨ ਕਿ ਅੱਜ ਰਾਜਵੀਰ ਦੇ ਪੈਰਾਂ ਦੀ ਮੂਵਮੈਂਟ ਦੇਖੀ ਗਈ ਹੈ, ਅੱਜ ਹੱਥਾਂ ਦੀ ਮੂਵਮੈਂਟ ਦੇਖੀ ਗਈ ਹੈ, ਪਰ ਰਾਜਵੀਰ ਨੇ ਲਗਾਤਾਰ ਜ਼ਿੰਦਗੀ ਦੀ ਜੰਗ ਜਿਹੜੀ ਹੈ ਉਹ ਜਾਰੀ ਰੱਖੀ, ਪਰ ਆਖਿਰ ਨੂੰ Rajvir jawanda ਦੀ ਜੰਗ ਹਾਰ ਚੁੱਕੇ ਨੇ। ਇਹ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ Rajvir jawanda ਦੀ ਮੌਤ ਹੋ ਚੁੱਕੀ ਹੈ। ਤਾਂ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕੀਤਾ ਗਿਆ ਸੀ, ਜਿੱਥੇ ਉਹਨਾਂ ਦਾ ਲਗਾਤਾਰ ਇਲਾਜ ਚੱਲ ਰਿਹਾ ਸੀ। ਡਾਕਟਰਾਂ ਦੀਆਂ ਵੱਡੀਆਂ ਟੀਮਾਂ ਲਗਾਤਾਰ ਉਹਨਾਂ ਦਾ ਇਲਾਜ ਕਰ ਰਹੀਆਂ ਸੀਗੀਆਂ ਔਰ ਪੰਜਾਬ ਦਾ ਕੋਈ ਗਾਇਕ, ਪੰਜਾਬ ਦਾ ਕੋਈ ਸਿਆਸਤਦਾਨ ਔਰ ਹੋਰਾਂ ਸਟੇਟਾਂ ਦੇ ਵਿੱਚ ਸਿਆਸਤਦਾਨ ਕੋਈ ਨਹੀਂ ਰਿਹਾ ਹੋਰ ਹੋਣਾ ਜਿੰਨੇ Rajvir jawanda ਦੇ ਹਸਪਤਾਲ ਦੇ ਵਿੱਚ ਜਾ ਕੇ ਹਾਲ ਨਹੀਂ ਜਾਣਿਆ। ਹਾਲਾਂਕਿ ਉਹ ਪਰਿਵਾਰ ਤੇ ਕੀ ਬੀਤੇਗੀ, ਇੱਕ ਛੋਟਾ ਬੱਚਾ, ਇੱਕ ਬੇਟੀ ਹੈ, ਘਰ ਵਾਲੇ ਹੈ ਔਰ ਮਾਂ ਹੈ। ਹਾਲਾਂਕਿ ਪਿਤਾ ਦਾ ਸਾਇਆ ਕੁਝ ਸਮੇਂ ਪਹਿਲਾਂ ਹੀ Rajvir jawanda ਦੇ ਸਿਰ ਤੋਂ ਉੱਠ ਗਿਆ। ਤਾਂ Rajvir jawanda ਨੇ ਉਦੋਂ ਬਹੁਤ ਭਾਵੁਕ ਹੋ ਕੇ ਇਹ ਗੱਲ ਕਹੀ ਸੀ ਕਿ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਸ਼ਰਾਬ ਦੀ ਆਦਤ ਜਿਹੜੀ ਹੈ ਉਹ ਕਿਸੇ ਨੂੰ ਨਾ ਪਵੇ, ਕਿਉਂਕਿ ਮੇਰੇ ਪਿਤਾ ਸ਼ਰਾਬ ਪੀਂਦੇ ਸੀ, ਇਸ ਕਰਕੇ ਉਹ ਇਸ ਦੁਨੀਆ ਤੋਂ ਚਲੇ ਗਏ। ਤਾਂ Rajvir jawanda ਨੇ ਭਾਵੁਕ ਮਨ ਦੇ ਨਾਲ ਬੋਲ ਲੋਕਾਂ ਨੂੰ ਕਹੇ ਤੇ ਉਸ ਤੋਂ ਬਾਅਦ Rajvir jawanda ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ।
ਤਾਂ ਇਕੱਲੇ ਨੇ ਸੰਭਾਲਿਆ ਸਾਰਾ ਪਰਿਵਾਰ, ਪਰਿਵਾਰ ਨੂੰ ਇਕੱਠੇ ਰੱਖਿਆ। ਤਾਂ ਹੁਣ ਇੱਕੋ ਇੱਕ ਘਰ ਦਾ ਚਿਰਾਗ ਸੀਗਾ, ਮਾਂ ਇਹਨੂੰ ਹੀ ਦੇਖਦੀ ਸੀ ਕਿ ਕਦੋਂ ਮੇਰਾ ਪੁੱਤ ਘਰ ਆਏਗਾ। ਜੇ ਕਿਤੇ ਸਹੁੰ ਲਾਉਣ ਵੀ ਜਾਣੇ ਤਾਂ ਮਾਤਾ ਦੇ ਨਾਲ ਵੀ ਗੱਲਬਾਤ ਹੋਈ ਤਾਂ ਉਹ ਕਹਿੰਦੀ ਕਿ ਅਸੀਂ ਇਹੀ ਅਰਦਾਸਾਂ ਕਰਨੀ ਹੈ ਕਿ ਠੀਕ ਠਾਕ ਰਾਜਵੀਰ ਆਪਣੇ ਘਰ ਪਹੁੰਚ ਜਾਵੇ। ਤਾਂ ਹੁਣ ਰਾਜਵੀਰ ਇਸ ਦੁਨੀਆ ਨੂੰ ਸਦਾ ਦੇ ਵਾਸਤੇ ਅਲਵਿਦਾ ਕਹਿ ਗਏ ਨੇ। ਬੜੇ ਮਕਬੂਲ ਉਹਨਾਂ ਦਾ ਕੰਗਣੀ ਗਾਣਾ ਬਹੁਤ ਮਕਬੂਲ ਹੋਇਆ, ਰੜਕਾ ਤੇ ਮੜਕਾ ਗਾਣਾ ਬਹੁਤ ਮਕਬੂਲ ਹੋਇਆ। ਉਹ ਐਸੇ ਸਿੰਗਰ ਸੀਗੇ, ਹਰੇਕ ਸਿੰਗਰ ਜਿਹੜਾ Rajvir jawanda ਦਾ ਪਤਾ ਲੈਣ ਦੇ ਵਾਸਤੇ ਪਹੁੰਚਿਆ। ਉਹਨਾਂ ਨੇ ਇਹੀ ਗੱਲ ਕਹੀ ਕਿ Rajvir jawanda ਉਹ ਐਸਾ ਸਿੰਗਰ ਸੀ, ਐਸਾ ਇਨਸਾਨ ਸੀਗਾ ਕਿ ਹਰੇਕ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਨਾਲ Rajvir jawanda ਖੜ੍ਹਾ ਰਹਿੰਦਾ ਸੀ ਔਰ ਕੋਈ ਵੀ ਕੰਟਰੋਵਰਸੀ ਨਹੀਂ ਸੀਗੀ, ਕਿਸੇ ਵੀ ਗਾਣੇ ਨੂੰ ਲੈ ਕੇ ਕੋਈ ਕੰਟਰੋਵਰਸੀ ਨਹੀਂ ਸੀ, ਕਿਸੇ ਦੇ ਨਾਲ ਕਿਸੇ ਤਰੀਕੇ ਦੀ ਜੈਲਸ ਨਹੀਂ। ਤਾਂ ਉਹ ਐਸਾ ਇਨਸਾਨ ਸੀਗਾ। ਸੋ ਇਸੇ ਕਰਕੇ ਹੀ ਕਈ ਵੀ ਸਿੰਗਰ, ਛੋਟੇ ਤੋਂ ਵੱਡਾ ਸਿੰਗਰ ਨਹੀਂ ਰਿਹਾ ਜਿਹਨੇ Rajvir jawanda ਦਾ ਹਸਪਤਾਲ ਦੇ ਵਿੱਚ ਜਾ ਕੇ ਪਤਾ ਨਾ ਲਿਆ ਹੋਵੇ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਖੁਦ ਪਤਾ ਲੈਣ ਦੇ ਵਾਸਤੇ ਹਸਪਤਾਲ ਦੇ ਵਿੱਚ ਪਹੁੰਚੇ, ਸੁਖਬੀਰ ਸਿੰਘ ਬਾਦਲ ਹੋਣੀ ਪਹੁੰਚੇ, ਹੋਰ ਤਮਾਮ ਸਿਆਸੀ ਲੀਡਰ ਜਿਹੜੇ ਆ ਉਹ ਪਤਾ ਲੈਣ ਦੇ ਵਾਸਤੇ Rajvir jawanda ਦਾ ਹਸਪਤਾਲ ਦੇ ਵਿੱਚ ਪਹੁੰਚੇ ਨੇ। ਬਾਰੇ ਬੜੀ ਦੁੱਖ ਦੀ ਗੱਲ ਹੈ, ਬੜੀ ਮਨਹੂਸ ਖਬਰ ਜਿਹੜੀ ਹੈ ਉਹ ਅੱਜ ਸੁਣਨ ਨੂੰ ਮਿਲੀ ਹੈ ਕਿ Rajvir jawanda ਜ਼ਿੰਦਗੀ ਦੀ ਜੰਗ ਲੜਦੇ ਲੜਦੇ ਵੈਂਟੀਲੇਟਰ ਤੇ ਸੀਗੇ Rajvir jawanda, ਕਿਉਂਕਿ ਦਿਮਾਗ ਨੂੰ ਆਕਸੀਜਨ ਨਹੀਂ ਪਹੁੰਚ ਰਹੀ ਸੀ, ਸਰੀਰ ਹਰਕਤ ਦੇ ਵਿੱਚ ਨਹੀਂ ਸੀ ਔਰ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਸੀ ਕਿ ਰਾਜਵੀਰ ਦੇ ਅੰਗ ਜਿਹੜੇ ਆ ਉਹ ਵੀ ਫੇਲ ਹੋ ਸਕਦੇ ਆ, ਕਿਉਂਕਿ ਜਦੋਂ ਆਕਸੀਜਨ ਪਹੁੰਚਣੀ ਬੰਦ ਹੋਵੇ ਔਰ ਬਲੱਡ ਸਰਕੂਲੇਸ਼ਨ ਰੁਕ ਜਾਵੇ ਤਾਂ ਫਿਰ ਖਤਰਾ ਰਹਿੰਦਾ ਹੈ ਕਿ ਅੰਗ ਕਿਸੇ ਵੀ ਵੇਲੇ ਫੇਲ ਹੋ ਸਕਦੇ ਆ। ਕਿਉਂਕਿ Rajvir jawanda ਦੇ ਕੇਸ ਦੀ ਗੱਲ ਅਸੀਂ ਕਰੀਏ ਤਾਂ ਸਪਾਈਨ ਇੰਜਰੀ ਸੀਗੀ, ਰੀੜ੍ਹ ਦੀ ਹੱਡੀ ਦੇ ਵਿੱਚ ਬਹੁਤ ਸੱਟਾਂ ਲੱਗੀਆਂ ਸੀ, ਜਿਸ ਕਰਕੇ ਰੀੜ੍ਹ ਦੀ ਹੱਡੀ ਵੀ ਹਰਕਤ ਕਰਨੀ ਬੰਦ ਹੋ ਗਈ ਸੀ ਔਰ ਬਾਕੀ ਸਰੀਰ ਵੀ ਹਰਕਤ ਕਰਨ ਨੂੰ ਬੰਦ ਹੋ ਚੁੱਕਿਆ ਸੀਗਾ। ਔਰ ਦਿਮਾਗ ਦੀ ਗੱਲ ਕਰਦੇ ਹਾਂ ਤੇ ਦਿਮਾਗ ਨੂੰ ਆਕਸੀਜਨ ਜਿਹੜੀ ਆ ਪਹੁੰਚਣੀ ਬੰਦ ਹੋ ਚੁੱਕੀ ਸੀ, ਜਿਸ ਕਾਰਨ Rajvir jawanda ਹੋਸ਼ ਦੇ ਵਿੱਚ ਨਹੀਂ ਆ ਰਹੇ ਸੀਗੇ ਔਰ ਵੈਂਟੀਲੇਟਰ ਤੇ ਸੀਗੇ Rajvir jawanda। ਪਰ ਪਰਿਵਾਰ ਦੇ ਵਾਸਤੇ ਬੜੀ ਦੁੱਖ ਦੀ ਗੱਲ ਹੈ ਕਿ ਉਹਨਾਂ ਦਾ ਪੁੱਤ ਭਰੀ ਜਵਾਨੀ ਦੇ ਵਿੱਚ ਇਸ ਦੁਨੀਆ ਤੋਂ ਚਲਿਆ ਗਿਆ, ਜਿਹਨੇ ਇੰਨਾ ਨਾਮ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੱਟਿਆ ਹੋਵੇ, ਅਖਾੜਿਆਂ ਦੇ ਵਿੱਚ ਇੰਨਾ ਨਾਮ ਖੱਟਿਆ ਹੋਵੇ ਔਰ ਇੰਨੇ ਮਕਬੂਲ ਗਾਣੇ ਜਿਹੜੇ ਆ ਉਹ ਗਾਏ ਹੋਣ, ਤਾਂ ਉਹ ਸਦਾ ਦੇ ਲਈ Rajvir jawanda ਸਾਡੇ ਦਿਲਾਂ ਦੇ ਵਿੱਚ ਵਸਦਾ ਰਹੇਗਾ। ਅੱਜ ਦੀ ਵੱਡੀ ਖਬਰ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਧੰਨਵਾਦ।